ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਪੰਜਾਬ ਸਰਕਾਰ ਤੇ ਲਗਾਤਾਰ ਪਲਟਵਾਰ ਵੀ ਕੀਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸਾਹਮਣੇ ਆ ਰਿਹਾ। ਪੰਜਾਬ ਸਰਕਾਰ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹਮੇਸ਼ਾ ਹੀ ਧੱਕੇਸ਼ਾਹੀ ਹੈ ਜਿਹੜੀ ਕਿ ਹੁੰਦੀ ਰਹੀ ਹੈ ਤੇ ਸਰਕਾਰਾਂ ਦੇ ਵੱਲੋਂ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਹਰ ਵਾਰ ਪਲਟਵਾਰ ਕੀਤਾ ਜਾ ਰਿਹਾ ਹੈ। ਤੇ ਹੁਣ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਭੂੰਦੜ ਦੇ ਵੱਲੋਂ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੁੱਖ ਦੀ ਗੱਲ ਹੈ ਔਰ ਬੜੀ ਸੀਰੀਅਸ ਗੱਲ ਹੈ ਕਿ ਮੈਂ ਸਮਝਦਾ ਕਿ ਸਰਕਾਰ ਸਭ ਕੁਝ ਭੁੱਲ ਗਈ ਹੈ, ਇਹਨੂੰ ਕੋਈ ਰੱਬ ਯਾਦ ਨਹੀਂ। ਡੈਮੋਕ੍ਰੇਸੀ ਦਾ ਜਿੰਨਾ ਘਾਣ ਕੱਲ੍ਹ ਕੀਤਾ ਗਿਆ ਮਜੀਠਾ ਜੀ ਦੀ ਗ੍ਰਿਫਤਾਰੀ ਦਾ, ਐਡਾ ਵੱਡਾ ਘਾਣ ਕਦੇ 60 ਸਾਲ 'ਚ ਮੈਂ ਨਹੀਂ ਦੇਖਿਆ। ਐਮਰਜੈਂਸੀ ਵੀ ਦੇਖੀ, ਸਾਨੂੰ ਇੱਜ਼ਤ ਨਾਲ ਆਉਂਦੇ ਸੀ, ਇੱਜ਼ਤ ਨਾਲ ਲੈ ਕੇ ਜਾਂਦੇ ਸੀ, ਇੱਜ਼ਤ ਨਾਲ ਬੁਲਾਉਂਦੇ ਸੀ। ਅੱਜ ਉਹ ਕੱਲ੍ਹ ਕੁਛ ਹੋਇਆ, ਜਿਸ ਤਰ੍ਹਾਂ ਬੀਬਾ ਜੀ ਗਨੀਵ ਕੌਰ ਦੇ ਘਰੇ ਜਾ ਕੇ ਛਾਪਾ ਮਾਰਿਆ, 40 ਬੰਦੇ ਚਲੇ ਗਏ, ਟਾਈਮ ਜੋ ਸਿਲੈਕਟ ਕੀਤਾ, ਜਿਵੇਂ ਮਜੀਠਾ ਜੀ ਨੂੰ ਫੜ ਕੇ ਜਿਸ ਢੰਗ ਨਾਲ ਲਗੇ, ਇਹ ਗੱਲਾਂ ਅਖੀਰ ਆ ਜਿਹੜੀਆਂ ਇਹ ਡੈਮੋਕ੍ਰੇਸੀ ਵਾਸਤੇ ਬਹੁਤ ਮਾੜੀਆਂ ਨੇ। ਇਹਦਾ ਅਸਰ ਸਾਰਿਆਂ ਤੇ। ਪਹਿਲਾ ਪੁਆਇੰਟ ਤਾਂ ਸਭ ਤੋਂ ਵੱਡਾ ਇਹ ਹੈ। ਦੂਸਰਾ ਇਹ ਹੈ, ਕਹਿੰਦੇ ਜੀ ਅਸੀਂ ਤਾਂ ਇੱਕ ਕੇਸ ਬਣਾਇਆ, ਬੜਾ ਸੀਰੀਅਸ ਕੇਸ ਹੈ, ਇਹ ਤਾਂ ਜੀ ਇੰਨਾ ਕੁਛ ਹੋ ਗਿਆ, ਇੰਨਾ ਕੁਛ ਹੋ ਗਿਆ। ਮੈਂ ਉਹਦੇ ਨਾ ਕਾਨੂੰਨ ਜਾਣਾ, ਨਾ ਮੈਂ ਡਿਟੇਲ ਜਾਣਾ। ਮੈਂ ਦੋ ਤਿੰਨ ਗੱਲਾਂ ਹੀ ਕਹਿਣੀਆਂ ਨੇ ਕਿ ਜੇ ਤਾਂ ਦਿੱਲੀ 'ਚ ਕੇਸ ਬਣਦੇ ਆਪ ਵਾਲਿਆਂ ਤੇ, ਕਹਿੰਦੇ ਸਾਡੇ ਤੇ ਸਾਰੇ ਝੂਠੇ ਕੇਸ, ਤੇ ਜੇ ਇਹ ਤੀਜਾ ਕੇਸ ਬਣਾਤਾ, ਪਹਿਲਾਂ ਬਣਾਇਆ ਉਹ 'ਚ ਕੁਛ ਨਹੀਂ ਨਿਕਲਿਆ, ਹਾਈ ਕੋਰਟ ਨੇ ਖਤਮ ਕਰਤਾ, ਦੂਜਾ ਬਣਾਇਆ ਉਹ 'ਚੋਂ ਕੁਛ ਨਹੀਂ ਨਿਕਲਿਆ। ਇਹ ਕੇਸ ਆਲਰੇਡੀ 4 ਸਾਲ ਦਾ ਬਣਿਆ ਹੋਇਆ, ਇਹਦਾ ਕੋਈ ਚਲਾਨ ਨਹੀਂ ਪੇਸ਼ ਕਰ ਸਕੇ। ਉਸ ਨੂੰ ਹੁਣ 3 ਸਾਲ ਬਾਅਦ ਨਵੇਂ ਢੰਗ ਨਾਲ ਆ ਕੇ ਉਸ ਨੂੰ ਕੇਸ ਨੂੰ ਪੇਸ਼ ਕਰਤਾ। ਦੇਖੋ, ਕੇਸ ਕਿਸੇ ਤੇ ਵੀ ਬਣਾਉਣਾ ਹੈ, ਜਿਹਤੇ ਜੀ ਕੀਤਾ ਬਣਾਉਣਾ, ਆਪਾਂ ਸਾਰੇ ਬੈਠੇ ਹਾਂ, ਆਪਣੇ ਤੇ ਬਣਾ ਦਿਓ। ਕੇਸ ਬਣਾਉਣਾ ਕੋਈ ਔਖਾ ਨਹੀਂ ਸਰਕਾਰਾਂ ਨੂੰ। ਅੱਗੇ ਕੋਰਟ ਚੱਲਦਾ ਹੈ, ਤੁਸੀਂ 2 ਸਾਲ ਬਾਅਦ ਕਦੋਂ ਹੁੰਦੇ, ਜਿਵੇਂ ਚਿੱਕੜ 'ਚ ਡਲਾ ਮਾਰ ਦਿਓ, ਕਿੱਡੇ ਚਿੱਟੇ ਕੱਪੜੇ ਨੂੰ ਮਾੜਾ ਮੋਟਾ ਮਿੱਟੀ ਪੈ ਜਾਊਗੀ, ਧੋਵੋਗੇ ਘਰੇ ਜਾ ਕੇ ਤਾਂ ਸਾਫ਼ ਹੋਣਗੇ, ਉੱਤੇ ਟਾਈਮ ਲੱਗੂਗਾ। ਸੋ ਇਸ ਕਰਕੇ ਇਹ ਇੱਕ ਬਹੁਤ ਮਾੜੀ ਰਵਾਇਤ ਹੈ ਜਿਸ ਢੰਗ ਨਾਲ ਕਰ ਰਹੇ ਨੇ। ਸੋ ਦੂਸਰਾ ਪੁਆਇੰਟ ਮੇਰਾ ਇਹ ਹੈ ਕਿ ਜਿਹੜੇ ਗਲਤ ਕੇਸ ਬਣਾਉਂਦੇ ਹੋ, ਇਹ ਤਰੀਕਾ ਠੀਕ ਨਹੀਂ, ਇਹ ਬਹੁਤ ਗਲਤ ਹੈ। ਕੁਛ ਸਬਕ ਸਿੱਖੋ, ਆਪਦੇ ਤੋਂ ਹੀ ਸਿੱਖ ਜਾਓ ਕਿ ਤੁਹਾਡੇ ਨਾਲ ਕੀ ਹੋ ਰਹੀ ਹੈ, ਤੁਸੀਂ ਉਸ ਵੇਲੇ ਕਿੰਨਾ ਰੌਲਾ ਪਾਉਂਦੇ ਹੋ ਤੇ ਤੁਸੀਂ ਕਿਉਂ ਕਿਉਂ ਕਰ ਰਹੇ ਨੇ। ਮੈਂ ਸਮਝਦਾ ਤੁਸੀਂ ਕਹੋਗੇ ਜੀ ਇਹ ਤਾਂ ਕੇਸ ਫੂਲ ਪ੍ਰੂਫ ਹੋਣਾ ਤਾਂ ਇਹ ਕਿਉਂ ਕਰ ਰਹੇ। 4 ਸਾਲ ਤੱਕ ਕੁਝ ਨਿਕਲ ਨਹੀਂ ਸਕਿਆ ਇਹਨਾਂ ਤੋਂ। ਵਾਰ-ਵਾਰ ਜੇਲ੍ਹ 'ਚ ਵੀ ਰੱਖ ਲਿਆ, ਤਿੰਨ ਸਿੱਟਾਂ ਬਦਲਤੀਆਂ, ਦੋ ਤਿੰਨ ਚੀਫ ਬਦਲਤੇ ਵਿਜੀਲੈਂਸ ਦੇ, ਫਿਰ ਜਿਹੜਾ ਅਫਸਰ ਆਉਂਦਾ ਇਨਕੁਆਰੀ ਉਹ ਤੋਂ ਦੂਜਾ ਬਦਲਦੇ ਨੇ, ਕੋਈ ਸਸਪੈਂਡ ਹੀ ਕਰਤੇ, ਕੋਈ ਬਗੈਰ ਚਾਰਜ ਦੇ ਹੀ ਕਰਤੇ, ਬਦਲ ਕੇ ਧਰਤੇ। ਹਰ ਚੀਜ਼ ਦੇਖ ਲਈ ਹੈ ਸਾਰੀ। ਦੇਖਣ ਤੋਂ ਬਾਅਦ ਹੁਣ ਇੱਕ ਨਵੇਂ ਢੰਗ ਨਾਲ ਲਿਆ ਕੇ ਲੰਬਾ ਚੌੜਾ ਚਿੱਠਾ ਪੇਸ਼ ਕਰਤਾ। ਕੋਈ ਬਹੁਤ ਔਖਾ ਨਹੀਂ ਚਿੱਠੇ ਪੇਸ਼ ਕਰਨੇ, ਕਿਸੇ ਤੇ ਕੁਝ ਕਰ ਦਿਓ, ਬਾਅਦ ਚ ਉਹਦਾ ਰਿਜ਼ਲਟ ਨਿਕਲਦਾ, ਅੱਜ ਤੱਕ ਇਹਦਾ ਮਿੱਟੀ ਸਿੱਟ ਦਿਓ। ਸੋ ਇਹ ਜਿਹੜੀਆਂ ਦੋ ਤਿੰਨ ਗੱਲਾਂ ਇਹਨਾਂ ਨੇ ਕੀਤੀਆਂ ਨੇ, ਇਹਨਾਂ ਦਾ ਬਹੁਤ ਮਾੜਾ ਰਿਜ਼ਲਟ ਹੈ ਇਹਨਾਂ ਵਾਸਤੇ। ਦੂਜਾ ਮੈਂ ਤੀਜਾ ਇੱਕ ਪੁਆਇੰਟ ਸਭ ਤੋਂ ਵੱਡਾ ਇਹ ਹੈ ਕਿ ਮੈਂ ਸਾਰੀ ਜਿੰਨੀ ਪੰਜਾਬ ਦੀ ਆਪੋਜੀਸ਼ਨ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸ਼ੁਕਰ ਹੈ ਕਿ ਪਹਿਲੀ ਵਾਰ ਕਿਸੇ ਚੰਗੇ ਕੰਮ ਤੇ ਜਿੱਥੇ ਧੱਕਾ ਹੋ ਰਿਹਾ ਸੀ, ਕਿਸੇ ਨਾਲ ਵੀ ਹੋਵੇ ਧੱਕਾ, ਸਾਰਿਆਂ ਨੂੰ ਇਕਜੁੱਟ ਹੋ ਕੇ ਉਸ ਧੱਕੇ ਦੇ ਖਿਲਾਫ ਲੜਨਾ ਚਾਹੀਦਾ। ਕੱਲ੍ਹ ਸਾਰੀਆਂ ਪਾਰਟੀਆਂ ਨੇ, ਕਾਂਗਰਸ ਤੋਂ ਲੈ ਕੇ ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇ, ਆਪ ਨੂੰ ਛੱਡ ਕੇ, ਈਵਨ ਮੈਂ ਕਹਿਣਾ ਕਿ ਆਪ ਦੇ ਵੀ ਕਿਹਾ ਕੁੰਵਰ ਸਾਹਿਬ ਨੇ ਕਿ ਮੇਰੇ ਮਤਭੇਦ ਨੇ, ਲੇਕਿਨ ਤਰੀਕਾ ਗਲਤ ਹੈ, ਜੋ ਕੁਛ ਕਰ ਰਹੇ ਨੇ ਗਲਤ ਹੈ। ਤੇ ਫਿਰ ਉਹਨੇ ਕਿੰਨਾ ਪਹਿਲਾਂ ਕਿਹਾ ਕਿ ਫਲਾਣੇ ਫਲਾਣੇ ਅਫਸਰ ਨੇ, ਫਲਾਣੇ ਬੰਦੇ ਇਹਨਾਂ ਦੇ ਇਨਵੋਲਵ ਨੇ ਡਰੱਗ 'ਚ ਅੰਮ੍ਰਿਤਸਰ 'ਚ, ਕੋਈ ਉਹਦਾ ਜਵਾਬ ਨਹੀਂ। ਸੋ ਇਸ ਕਰਕੇ ਮੈਂ ਉਹਦਾ ਧੰਨਵਾਦ ਕਰਦਾ ਕਿ ਕਿਸੇ ਚੰਗੀ ਗੱਲ ਨੂੰ ਜਦੋਂ ਠੀਕ ਹੋਵੇ ਤੇ ਸਾਰੇ ਵਿਰੋਧੀਆਂ ਨੂੰ ਵੀ ਕਹਿਣਾ ਅਸਲ ਡੈਮੋਕ੍ਰੇਸੀ ਹੈ। ਜੇ ਚੰਗਾ ਕੰਮ ਕਰਦੇ ਹੁਣ ਮੈਂ ਵੀ ਸ਼ਾਬਾਸ਼ ਦੇ ਦੂੰ, ਤੁਸੀਂ ਕਰੋ, ਜਿਹੜੇ ਤੁਸੀਂ ਵਾਅਦੇ ਕੀਤੇ ਨੇ ਪੂਰੇ ਕਰੋ। ਉਹਨਾਂ 'ਚੋਂ ਤਾਂ ਕੱਖ ਨਹੀਂ ਨਿਕਲਿਆ ਸਿਵਾਏ ਪ੍ਰਚਾਰ ਦੇ ਝੂਠੇ। ਪਹਿਲਾਂ 15-20 ਕਾਂਗਰਸ ਵਾਲੇ ਤੇ ਬਣਾਤੇ, ਕਿਸੇ ਦਾ ਚਲਾਨ ਨਹੀਂ ਪੇਸ਼ ਹੋਇਆ। ਹੁਣ 3-4 ਸਾਲ ਦੇ ਸਾਡਿਆਂ ਤੇ ਵਾਰ-ਵਾਰ ਬਣਾਈ ਜਾਂਦੇ ਨੇ। ਸੋ ਇਸ ਕਰਕੇ ਇਹ ਗੱਲਾਂ ਬਹੁਤ ਮਾੜੀਆਂ, ਇਹਦੀ ਅਸੀਂ ਸਾਰੇ ਜਿਹੜੇ ਤਕੜੇ ਹੋ ਕੇ ਪਾਰਟੀ ਸਟੈਂਡ ਲੈ ਕੇ ਅਸੀਂ ਸਾਰਾ ਵਿਰੋਧ ਕਰਦੇ ਹਾਂ। ਕਿਸੇ ਕੀਮਤ ਤੇ ਇਸ ਤੋਂ ਘਬਰਾਵਾਂਗੇ ਨਹੀਂ, ਦਬਾਂਗੇ ਨਹੀਂ, ਆਵਾਜ਼ ਨਹੀਂ ਬੰਦ ਹੋਈ। ਚਾਹੁੰਦੇ ਨੇ ਕਿ ਆਵਾਜ਼ ਬੰਦ ਹੋ ਜਾਵੇ ਵਿਰੋਧੀਆਂ ਦੀ, ਇਸ ਵਾਸਤੇ ਕੇਸ ਬਣਾਇਆ, ਉਹ ਬੰਦ ਨਹੀਂ ਹੋ ਸਕਣੀ। ਜੇ ਬੜੇ ਬੜੇ ਹਾਲਾਤਾਂ 'ਚ ਅਸੀਂ ਲੜਦੇ ਆਏ ਆ, ਐਮਰਜੈਂਸੀ ਵੇਲੇ ਸਾਰੀ ਦੁਨੀਆ ਬੰਦ ਸੀ, ਅੱਜ ਮਨਾ ਰਹੇ ਨੇ 50 ਸਾਲਾਂ, ਸਾਰੀ ਦੁਨੀਆ ਬੰਦ ਸੀ, ਅਕਾਲੀ ਦਲ ਨੇ ਇਕੱਲੇ ਨੇ ਮੋਰਚਾ ਲਾਇਆ, ਸਾਨੂੰ ਤਾਂ ਫੜਨ ਨਹੀਂ ਆਏ। ਮੈਂ ਐਮਐਲਏ ਸੀ, ਮੇਰੇ ਐਮਐਲਏ ਦੇ ਹੁੰਦੇ ਹੋਏ ਹੱਥਕੜੀ ਲਗਾ ਕੇ ਮੈਨੂੰ ਪੇਸ਼ ਕੀਤਾ ਸੀ, ਜਦੋਂ ਕੋਈ ਲਾ ਨਹੀਂ ਸੀ ਸਕਦੇ, ਉਹ ਥਾਣੇਦਾਰ ਨੂੰ ਪਤਾ ਨਹੀਂ ਸੀ। ਕੋਰਟ ਜਾ ਕੇ ਉਹਨੇ ਖੋਲ੍ਹੀ ਮਾਫੀ ਮੰਗ ਕੇ, ਜਦੋਂ ਜੱਜ ਨੇ ਅੱਗੋਂ ਕਿਹਾ, ਆਹ ਕੀ ਕੀਤਾ ਤੂੰ? ਸੋ ਇਸ ਕਰਕੇ ਉਹ ਜੇ ਸਮੇਂ ਟੱਪ ਗਏ, ਉਹਨਾਂ ਸਮਿਆਂ 'ਚ ਨਹੀਂ ਘਬਰਾਏ ਕਿ ਟੁੱਟਣੀ ਨਹੀਂ ਐਮਰਜੈਂਸੀ, ਪਤਾ ਨਹੀਂ ਨਿਕਲਾਂਗੇ ਨਿਕਲੇ, ਹੁਣ ਅਸੀਂ ਕੀ ਘਬਰਾਉਣਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਮੀਡੀਆ ਨੇ ਵੀ ਜੋ।